ਸਰਹੰਦ ਸ਼ਹਿਰ ਦੇ ਵਿੱਚ ਆਏ ਹੋਏ ਆ। ਖੁਸ਼ੀ ਦੀ ਗੱਲ ਦੱਸੀਏ ਪਹਿਲਾਂ ਤੁਹਾਨੂੰ ਆਪਾਂ, ਮਗਰਲੇ ਪਾਸੇ ਤੁਸੀਂ ਕਲੱਬ 17 ਸ਼ੋਰੂਮ ਦੇਖ ਰਹੇ ਹੋ। ਜਿਹੜਾ ਇਹ ਸ਼ੋਰੂਮ ਦਾ ਮਾਲਕ ਹੈ ਉਹ ਸਾਡੇ ਪਿੰਡੋਂ ਹੈ। ਜਦੋਂ ਕੋਈ ਪਿੰਡ ਤੋਂ ਉੱਠ ਕੇ ਕੋਈ ਆਪਣਾ ਸ਼ਹਿਰ ਦੇ ਵਿੱਚ ਬਿਜ਼ਨਸ ਕਰਨ ਆਉਂਦਾ ਨਾ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਵੀ ਆਪਾਂ ਉਹਨੂੰ ਸਪੋਰਟ ਕਰਨੀ ਹੈ ਨਾ, ਉਹਦਾ ਕੰਮ ਦੇ ਵਿੱਚ ਆਪਾਂ ਸਪੋਰਟ ਕਰਨੀ। ਤੇ ਬਾਕੀ ਵਧਾਈਆਂ ਵੀ ਦਿੰਦੇ ਆ, ਨਵਾਂ ਸ਼ੋਰੂਮ ਖੋਲ੍ਹਿਆ ਤੇ ਸਾਰੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਕਾਹਦਾ ਕਾਹਦਾ ਕੰਮ ਕਰਦੇ ਆ, ਹਨਾ। ਤੇ ਆਜੋ ਲੈ ਕੇ ਚੱਲਦੇ ਹਾਂ, ਇੱਕ ਵਾਰ ਮਿਲਾਉਂਦੇ ਆਪਾਂ। ਅੱਗੇ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਨਵੇਂ ਸ਼ੋਰੂਮ ਦੀਆਂ।
Thank you ਜੀ, thank you.
ਹੋਰ ਠੀਕ ਠਾਕ ਚੱਲਦਾ ਕੰਮ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, A to Z।
ਤੇ ਪਹਿਲਾਂ ਆਪਣੀ ਲੋਕੇਸ਼ਨ ਆਪਾਂ ਦੱਸ ਦਈਏ, ਆਪਣੀ ਮੇਨ ਲੋਕੇਸ਼ਨ ਕਿਹੜੀ ਆ ਜਾਂਦੀ ਹੈ?
ਇਹ ਹੈਗਾ, ਇਹ ਜਦੋਂ ਆਪਾਂ ਰੋਪੜ ਅੱਡੇ ਤੋਂ ਸ਼ਿਵ ਸ਼ਕਤੀ ਕੋਲ ਆਉਂਦੇ ਆ, ਸ਼ਿਵ ਸ਼ਕਤੀ ਤੋਂ ਸਿੱਧਾ ਬੈਕ ਸਾਈਡ ਪਾਰਕ ਆ, ਪਾਰਕ ਤੋਂ ਬਿਲਕੁਲ ਦੂਜੇ ਪਾਸੇ ਦਿਖਦਾ ਸ਼ੋਰੂਮ।
ਹੂੰ ਹੂੰ
ਤਿੰਨ ਦੂਜੀ ਸਾਈਡ ਤਿੰਨ ਸ਼ੋਰੂਮ ਨੇ ਆਪਣੇ, ਹਾਂ ਇਕੱਠੇ ਹੀ ਨੇ।
ਪਾਰਕ ਦੇ ਬਿਲਕੁਲ ਦੂਜੀ ਸਾਈਡ ਆ ਗਿਆ ਆਪਣਾ ਸ਼ੋਰੂਮ। ਤਿੰਨ ਸ਼ੋਰੂਮ ਆ ਗਏ। ਠੀਕ ਹੈ, ਠੀਕ ਹੈ।
ਕਲੱਬ 17।
ਤੇ ਆਪਾਂ ਅੱਜ ਤੁਹਾਨੂੰ ਸਾਰੇ ਸ਼ੋਰੂਮਾਂ 'ਚ ਵਿਜ਼ਿਟ ਵੀ ਕਰਨਾ ਹੈ। ਕਲੱਬ 17 ਨਾਮ ਤੇ ਸ਼ੋਰੂਮ ਹੈ। ਜਿਹੜੇ ਸੱਜਣ ਵੀਰ ਆਪਣੀ ਵੀਡੀਓ ਦੇਖਦੇ ਆ, ਤੁਸੀਂ ਜ਼ਰੂਰ ਆਉਣਾ। ਹਾਂ
ਬੱਚੇ ਤੋਂ ਲੈ ਕੇ ਵੱਡੇ ਤੱਕ A to Z ਕੱਪੜਾ ਆਪਣੇ ਕੋਲ, ਮੁੰਡਿਆਂ ਦਾ, ਕੁੜੀਆਂ ਦਾ 15 ਸਾਲ ਤੱਕ।
ਜੀ, ਠੀਕ ਹੈ।
ਉਹ ਤੋਂ ਬਾਅਦ ਇੱਧਰ ਜੈਂਟਸ ਦੇ ਵਿੱਚ ਸਾਰਾ ਕੁਛ ਆ।
ਜੈਂਟਸ ਤੇ ਕੁਆਲਿਟੀ ਦਿਖਾਈਏ ਵੀ ਆਪਾਂ ਹੁਣ ਇੱਕ ਵਾਰ ਮਾੜੇ ਜਿਹੇ ਕੱਪੜੇ ਤੋਂ ਸ਼ੁਰੂ ਕਰਦੇ ਆ।
ਇਹ ਓਕੇ ਰਿਪੋਰਟ ਮਾਲ ਆ ਆਪਣੇ ਕੋਲ।
ਹੁਣ ਆਪਣਾ ਸਿਆਲ ਦਾ ਕੰਮ ਚੱਲ ਰਿਹਾ ਹੈ ਨਾ, ਤੇ ਹੁਣ ਆਪਾਂ ਸਿਆਲ ਦੇ ਇਹਨਾਂ ਦੇ ਵਿੱਚ ਕੀ ਕੀ ਆਪਾਂ ਲੈ ਕੇ ਆਏ ਆ?
ਆਹ ਦੇਖੋ, ਹਰੇਕ ਚੀਜ਼ ਦੇ ਵਿੱਚ 7 ਕਲਰ ਨੇ।
ਠੀਕ ਹੈ।
ਆਹ ਦੇਖੋ ਬਾਸਕਟ ਸਿੱਧੂ ਮੂਸੇ ਵਾਲੀ,
ਹਾਂ, ਸਿੱਧੂ ਮੂਸੇ, ਇਹ ਵੀ ਕਾਫੀ ਟ੍ਰੈਂਡ 'ਚ ਆ ਕੰਮ, ਹੈਨਾ।
ਮਤਲਬ ਚੀਜ਼ਾਂ ਐਵੇਂ ਦੀਆਂ ਹੋਣਗੀਆਂ, ਉਹ ਨਹੀਂ ਹੈਗਾ ਵੀ ਹਲਕਾ ਮਾਲ ਕੋਈ ਨਹੀਂ ਬਿਲਕੁਲ।
ਆਹ ਅੱਗੇ ਇੱਕ ਟਰਾਈ 'ਚ ਵੀ ਆ ਗਈ।
ਇਹ ਚੀਜ਼ ਆਪਾਂ ਮਲੇਰਕੋਟਲੇ ਤੋਂ ਆਪਣੀ ਤਿਆਰ ਕਰਵਾਉਂਦੇ ਹਾਂ।
ਓਕੇ।
5 ਸਾਲ ਦੀ ਗਾਰੰਟੀ ਆ। ਕੋਈ ਇੱਥੇ ਬੂਰ ਆ ਗਿਆ, ਕੁਛ ਆ ਗਿਆ, ਕੁਛ ਵੀ ਨਹੀਂ ਹੈਗਾ।
ਹਾਂ, ਵੀ ਜਿਹੜੀ ਉਲਾਂਭੇ ਵਾਲਾ ਕੰਮ ਨਾ ਹੋਵੇ ਕੋਈ, ਹੈਨਾ। ਠੀਕ ਹੈ।
ਹਰੇਕ ਦੇ ਵਿੱਚ 7-7 ਕਲਰ ਨੇ।
ਹਾਂ,
ਓਕੇ ਰਿਪੋਰਟ ਆ। ਦੇਖੋ ਕਟਰਾਈ,
ਵੀ ਇਹ ਅਲੱਗ-ਅਲੱਗ ਡਿਜ਼ਾਈਨ ਹੈ, ਇਹਨਾਂ ਦੇ ਵਿੱਚ ਅੱਗੇ ਰੰਗ ਵੀ 7-7 ਮਿਲਣਗੇ। ਵੀ ਜੇ ਕਟਰਾਈ ਦੀ ਹੈ ਤਾਂ ਇਹਦੇ 'ਚ ਵੀ ਆਪਾਂ ਨੂੰ 7 ਕਲਰ ਮਿਲਣੇ ਆ।
7-7 ਕਲਰ ਨੇ ਸਾਰੇ ਚ 7।
ਠੀਕ ਹੈ।
ਆਹ ਦੇਖੋ ਇੰਪੋਰਟਡ ਕੱਪੜਾ,
ਵੈਸੇ ਅਸੀਂ ਤਾਂ ਜਿੰਨਾ ਟਾਈਮ ਹੋ ਗਿਆ ਵੀਰ ਨੇ ਦੁਕਾਨ ਓਪਨ ਕਰੀ ਹੈ, ਕੋਈ ਵਿਆਹ ਸ਼ਾਦੀ ਆਉਂਦੀ ਹੈ ਸਾਨੂੰ, ਕੋਈ ਫੰਕਸ਼ਨ ਆਉਂਦਾ ਤਾਂ ਸਾਨੂੰ ਨਾ ਕਿਤੇ ਜਾਣ ਦਿੰਦਾ ਇਹ, ਇੱਥੋਂ ਹੀ ਲੈ ਕੇ ਜਾਂਦੇ ਕੱਪੜੇ, ਅਸੀਂ ਤਾਂ ਖੁਦ ਵੀ ਪਾਉਂਦੇ ਹਾਂ।
ਵਧੀਆ, ਬਿਲਕੁਲ ਓਕੇ ਰਿਪੋਰਟ ਹੋਏਗਾ ਸਾਰਾ।
ਹਾਂ, ਤੇ ਬਾਕੀ ਅੱਗੇ ਹੋਰ ਬਾਸਕਟਾਂ ਦੇ ਕਲਰ, ਮੈਂ ਕਹਿੰਦਾ ਇਹ ਤਾਂ ਬਾਸਕਟਾਂ ਦੇ ਕਲਰ ਹੀ ਬਹੁਤ ਹੈ, ਦਿਖਾਉਂਦੇ ਦਿਖਾਉਂਦੇ ਆਪਾਂ ਨੂੰ ਅੱਧਾ ਘੰਟਾ ਨਾ ਉਰੀ ਲੱਗ ਜਾਣਾ।
ਇਹ 'ਚ ਹਰੇਕ 'ਚ 7 ਕਲਰ ਨੇ, ਮਤਲਬ ਇਹਦੇ 'ਚ 7 ਘੱਟੋ ਘੱਟ 25 ਡਿਜ਼ਾਈਨ ਨੇ, 25 'ਚ 7-7 ਕਲਰ ਨੇ।
ਠੀਕ ਹੈ। ਤੇ ਮਤਲਬ ਇਹਦੀ ਕੱਪੜੇ ਦੀ ਫਿਰ ਕੁਆਲਿਟੀ, ਇਹਦੀ ਗਾਰੰਟੀ ਵਾਰੰਟੀ ਕਿਹੜੀ ਚੀਜ਼ ਦੀ ਹੁੰਦੀ ਹੈ ਫਿਰ?
ਇਹਦੀ 5 ਸਾਲ ਦੀ ਗਾਰੰਟੀ ਆ।
ਹੂੰ
ਮੇਨ ਹੁੰਦਾ ਇਹ 'ਤੇ ਬੂਰਾ ਆਉਣ ਦੇ ਚਾਂਸ, ਬੂਰ ਆ ਗਿਆ।
ਹੂੰ
ਹੋਰ ਤਾਂ ਇਹਨੂੰ ਸਾਡੀ ਜਿਹੜੀ ਬਾਸਕਟ ਜਾਂ ਬਲੇਜ਼ਰ ਜਾਂ ਕੋਟ ਪੈਂਟ ਤੇ ਲੌਂਗ ਕੋਟ ਜੇ ਸਾਤੋਂ ਲਓਗੇ, ਇਹਨੂੰ ਘਰੇ ਵਾਸ਼ ਕਰ ਲਓ।
ਠੀਕ ਹੈ। ਇਹਦਾ ਸਾਈਜ਼ ਹੁਣ ਕਿਹੜੇ ਸਾਈਜ਼ ਤੋਂ ਕਿੰਨੇ ਸਾਈਜ਼ ਤੱਕ ਪਈ ਆਪਣੇ ਕੋਲ?
ਇਹ ਹੈਗਾ ਜੀ ਸਮਾਲ ਸਾਈਜ਼ ਤੋਂ ਲੈ ਕੇ XXL, XXXL ਸਾਰੇ ਨੇ, ਸਾਰੇ ਸਾਰੇ ਸਾਰੇ।
XXXL ਤੱਕ ਸਾਰੇ ਪਏ ਆ, ਜਿਹੜਾ ਮਰਜ਼ੀ ਰੰਗ ਲੈ ਲਓ, ਹਨਾ।
ਹਾਂਜੀ ਹਾਂ,
ਤੇ ਆਪਾਂ ਚੱਲੀਏ ਹੁਣ ਇੱਕ ਵਾਰ ਉੱਪਰ ਬਲੇਜ਼ਰ ਦਿਖਾਈਏ ਆਪਾਂ।
ਚਲੋ ਚਲੋ
ਅੱਛਾ ਸੋਨੀ ਵੀਰ, ਜਿਵੇਂ ਹੁਣ ਤੁਸੀਂ ਸ਼ਹਿਰ ਦੇ ਵਿੱਚ ਆ ਕੇ ਕੰਮ ਕਰਿਆ, ਕੰਪੀਟੀਸ਼ਨ ਤਾਂ ਫਿਰ ਬਹੁਤ ਹੋਣਾ ਸ਼ਹਿਰ ਦੇ,
ਵੀਰੇ, ਬੜਾ ਔਖਾ ਸੈਟਿੰਗ ਆਉਂਦੀ ਆ, ਪਰ ਆਪਣਾ ਵਾਹਿਗੁਰੂ ਦੀ ਇੰਨੀ ਕਿਰਪਾ ਨਾ, ਪਹਿਲੇ ਦਿਨ ਤੋਂ ਹੀ ਤੁਸੀਂ ਲਾ ਲਓ ਵੀ ਨਜ਼ਾਰੇ ਹੀ ਆਏ ਪਏ ਨੇ।
ਹਨਾ? ਹਾਂ, ਠੀਕ ਹੈ। ਇੱਕ ਗੱਲ ਹੈ, ਜੇ ਆਪਾਂ ਕੁਆਲਿਟੀ ਵੇਚਾਂਗੇ ਬੰਦਾ ਲਮਸਮ ਜੁੜ ਜਾਂਦਾ ਆਪਣੇ ਨਾਲ, ਹਨਾ?
ਹਾਂ ਬਿਲਕੁਲ, ਅਸੀਂ ਪਹਿਲੇ ਦਿਨ ਤੋਂ ਬਸ ਵਧੀਆ ਤੋਂ ਵਧੀਆ ਚੀਜ਼ ਰੱਖੀ ਆ, ਕਦੇ ਕੋਈ ਕੰਪਲੇਂਟ ਨਹੀਂ ਆਈ, ਕੋਈ ਲੈਣਾ ਦੇਣਾ ਹੀ ਨਹੀਂ ਹੈਗਾ।
ਬਿਲਕੁਲ।
ਕਸਟਮਰ ਸਾਡੇ ਕੋਲ 99% ਪਿੰਡਾਂ ਵਾਲਾ।
ਪਿੰਡ ਵਾਲਾ ਟੋਟਲ ਪਿੰਡ ਵਾਲਾ ਹੀ ਆਪਾਂ ਨੇ ਫੇਰ ਸੱਦਣਾ ਵੀ ਭਾਈ ਪਿੰਡ ਵਾਲਿਆਂ ਨੂੰ ਇਹ ਕਹਿਣਾ ਵੀ ਹਾਂਜੀ ਤੁਸੀਂ ਆਉਣਾ ਹੈ, ਹਨਾ?
ਹਾਂ, ਪਿੰਡਾਂ ਵਾਲਿਆਂ ਦੀ ਉਹ ਲੋੜ ਆ ਬਸ।
ਪਿੰਡ ਵਾਲਿਆਂ ਦੀ ਉਹ ਲੋੜ ਆ ਆਪਾਂ ਨੂੰ, ਹਨਾ?
ਹਾਂ, ਜੇ ਰੇਟ ਵੀ ਜਾਇਜ਼ ਲਾਵਾਂਗੇ, ਕੋਈ ਐਸੀ ਗੱਲ ਨਹੀਂ।
ਰੇਟ ਵੀ ਜਾਇਜ਼ ਲਾਉਣੇ ਆ।
ਹਾਂ
ਅੱਛਾ, ਤੇ ਆਪਣੇ ਕੋਲੇ ਹੁਣ ਜਾਕਟਾਂ ਦੇ ਵਿੱਚ ਕਿੰਨੇ ਕੁ ਤਰ੍ਹਾਂ ਦੇ ਆਰਟੀਕਲ ਆਪਣੇ ਕੋਲੇ ਪਏ ਨੇ
ਵੀਰੇ, ਸਾਰਾ ਫੁੱਲ ਓਕੇ ਰਿਪੋਰਟ ਵੈਰਾਈਟੀ ਆ। ਆਹ ਦੇਖੋ, ਇਹ ਜੈਕਟ ਚਮਕ ਦੇ ਵਿੱਚ ਬਹੁਤ ਚੱਲ ਰਹੀ ਆ, ਮਾਈਨਸ ਡਿਗਰੀ ਵਾਲੀ ਆ ਇਹ, -20 ਡਿਗਰੀ ਦਾ ਕੰਮ ਕਰੇਗੀ
ਜੀ? ਇਹ ਮੈਨੂੰ ਜਮਾਂ ਹੀ ਬਿਲਕੁਲ ਮਤਲਬ ਓਰੀਜਨਲ ਵਾਂਗੇ ਹਨਾ ਸਿਸਟਮ ਹੋਇਆ ਵਾ, ਪੂਰੀ ਹੈਵੀ ਕੁਆਲਿਟੀ ਹੈ ਵੀ।
ਫੁੱਲ ਓਕੇ। ਆਹ ਦੇਖੋ, ਇਹ ਓਰੀਜਨਲ ਜੈਕਟ ਆ,
ਇਹ ਤਾਂ ਜ਼ਿਆਦਾਤਰ ਉਹ ਨਹੀਂ ਲਿਆਂਦੇ ਹੋਣਗੇ ਜਿਹੜੇ ਬਾਹਰ ਬੂਹਰ ਜਾਂਦੇ ਨੇ ਵੀਰ ਆਪਣੇ, ਹਨਾ?
ਆਹ ਬਾਹਰ ਵਾਲੇ। ਇੱਕ ਆਹ ਦੇਖੋ, ਇਹਨੇ ਜੈਕਟ ਨੇ ਬਹੁਤ ਧਮਾਲ ਪਾਈ ਹੋਈ ਆ। ਇਹਦੇ 'ਚ ਘੱਟੋ ਘੱਟ 5-6 ਕਲਰ ਅਵੇਲੇਬਲ ਨੇ।
ਜੀ।
ਬਾਕੀ ਅੱਜ ਸ਼ਨੀਵਾਰ ਆ, ਸੋ ਆਪਣੇ ਕੋਲ ਸੰਡੇ ਮਾਲ ਆਉਂਦਾ, ਕੱਲ੍ਹ ਤਾਂ ਬਹੁਤ ਕੁਛ ਆ ਜਾਏਗਾ, ਨਵੀਆਂ ਆਈਟਮਾਂ।
ਜੀ। ਮਤਲਬ ਵੀਕਐਂਡ ਤੇ ਮਾਲ ਤੁਹਾਡੇ ਕੋਲ ਆ ਜਾਂਦਾ, ਸੰਡੇ, ਹਰੇਕ ਸੰਡੇ ਨਵਾਂ ਤੇ ਨਵਾਂ ਆਉਣਾ, ਪੂਰਾ ਸੇਲ ਕਰ ਦੇਣਾ।
ਹਰੇਕ ਸੰਡੇ ਮਾਲ ਆਉਂਦਾ, ਨਿਆ ਮਾਲ, ਪੂਰਾ ਵੀਕ ਫਿਰ ਉਹੀ ਸੇਲ ਕਰਦੇ ਆ।
ਤੇ
ਆਹ ਚੀਜ਼ ਦੇਖੋ, ਇਹ ਨਾ ਸਿਰਫ ਆਪਣੇ ਕੋਲੇ ਹੋਏਗੀ। ਇਹ ਆਪਾਂ ਮਲੇਰਕੋਟਲੇ ਤੋਂ ਇਹਨੂੰ ਤਿਆਰ ਕਰਵਾਉਂਦੇ ਆ ਪੈਂਟ ਨੂੰ, ਤੇ ਇਹਦੀ 5 ਸਾਲ ਦੀ ਕਲਰ ਦੀ ਗਾਰੰਟੀ ਆ ਬਕਾਇਦਾ।
ਵੀ ਜਿਹੜਾ ਬੰਦਾ ਕੋਈ ਡਰਦਾ ਹੁੰਦਾ ਵੀ ਮੈਂ ਤਾਂ ਯਾਰ ਵੀ ਰੈਡੀਮੇਡ ਨਾਲ ਤੇ ਸਵਾਊਂ, ਇਹ ਉਹ ਉਹੀ ਜੀ ਕੁਆਲਿਟੀ, ਹਾਂ
ਹਾਂ, ਇਹ ਜਿੱਦਾਂ ਬੰਦੇ ਨੂੰ ਕੋਈ ਜਲਦੀ ਆ, ਉਹਨੂੰ ਨਹੀਂ ਸਮਾਣੀ ਹੈਗੀ, ਤਾਂ ਸਾਡੇ ਕੋਲ ਆਓ, ਸੇਮ
ਇਹ ਕੁਆਲਿਟੀ ਸਵਾਈ ਵੀ ਨਾਲ ਤੇ ਵੀ ਆਪਾਂ ਨੂੰ ਬੈਟਰ ਮਿਲਣੀ ਮਤਲਬ।
ਹਾਂ ਬੈਟਰ ਮਿਲੇਗੀ। ਡਬਲ ਉੱਦਾਂ ਹੀ ਹੁੱਕ ਆ, ਅੰਦਰ ਚੋਰ ਜੇਬ ਲੱਗੀ ਆ ਇਹਦੇ, ਵਧੀਆ ਕੱਪੜਾ ਹੋਏਗਾ, ਤੇ ਇਹਦੇ ਵਿੱਚ ਸਟੇਟ ਫਿੱਟ ਵੀ ਮਿਲ ਜੇਗੀ, ਬੂਟ ਕੱਟ ਵੀ ਮਿਲ ਜੇਗੀ, ਖੁੱਲੀ ਮੂਰੀ ਦੇ ਵਿੱਚ ਬਹੁਤ ਸੋਹਣੀ ਪੈਂਟ ਆ,
ਠੀਕ ਹੈ, ਬਿਲਕੁਲ ਬਿਲਕੁਲ। ਬੂਟ ਕੱਟ ਵੀ ਮਿਲ ਜੂਗੀ ਆਪਣੀ, ਬੰਦਾ ਫਿਰ ਉਹਦੀ ਉਹ ਲੈਂਥ ਆਪਣੀ ਆਪ ਕਰਾ ਸਕਦਾ, ਹਨਾ?
ਆਪ ਕਰਵਾ ਲੇਗਾ। ਘੱਟੋ ਘੱਟ 25 ਤੋਂ 30 ਕਲਰ ਇਹ 'ਚ ਅਵੇਲੇਬਲ ਨੇ ਆਪਣੇ ਕੋਲ।
ਇਹਦੇ ਚ ਲੱਕ ਲੁੱਕ ਸਾਈਜ਼ ਕਿੰਨੇ ਕੁ ਤੋਂ ਕਿੰਨੇ ਕੁ ਤੱਕ ਮਿਲ ਜਾਂਦਾ?
ਇਹ ਤੁਸੀਂ ਲਾ ਲਓ 30 ਤੋਂ ਲੈ ਕੇ 44 ਸਾਈਜ਼ ਤੱਕ।
44 ਸਾਈਜ਼ ਤੱਕ ਮਿਲ ਜੂਗਾ ਆਪਣੇ ਕੋਲ, ਠੀਕ।
ਹਾਂ, ਬਹੁਤ ਵੱਡਾ ਸਾਈਜ਼ ਹੈ 44।
ਤੇ ਹੁਣ ਆਪਾਂ ਤੁਹਾਨੂੰ ਦੂਜੇ ਸ਼ੋਰੂਮ 'ਚ ਲੈ ਕੇ ਚੱਲਦੇ ਹਾਂ, ਉੱਧਰ ਦਿਖਾਉਂਦੇ ਹਾਂ ਬੱਚਿਆਂ ਦਾ ਸਮਾਨ ਬਹੁਤ ਆਇਆ ਵਾ ਜੀ। ਤੇ ਆਜੋ ਚੱਲ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਸ਼ੋਰੂਮ ਦੂਜੇ ਦੇ ਵਿੱਚ। ਇਹ ਬਿਲਕੁਲ ਖੁਸ਼ਪ੍ਰੀਤ ਦਿਖਾ ਦੇ ਇੱਕ ਵਾਰ ਐਗਜ਼ੈਕਟ, ਜਦੋਂ ਕਲੱਬ 17 ਤੁਸੀਂ ਸ਼ੋਰੂਮ ਤੇ ਵਿਜ਼ਿਟ ਕਰੋਗੇ ਨਾ ਤਾਂ ਉਹਦੇ ਬਿਲਕੁਲ ਨਾਲ ਹੀ ਹੈ। ਕਿੰਨੇ ਕੁ 5-7 ਕੁ ਦੁਕਾਨਾਂ ਛੱਡ ਗਿਆ ਹਨਾ, ਵਿਸ਼ਨ ਬੇਕਰੀ ਤੋਂ ਪਹਿਲਾਂ।
5-7 ਦਾ ਵਿਸ਼ਨੂੰ ਬੇਕਰੀ ਤੋਂ ਪਹਿਲਾਂ।
ਹਾਂ, ਤੇ ਬੱਚਿਆਂ ਦਾ ਸਮਾਨ ਹੈ ਇੱਥੇ।
ਹਾਂਜੀ ਹਾਂਜੀ, ਆ ਜਾਓ। ਹੁਣ ਕੱਲਾ ਬੱਚਿਆਂ ਦਾ
ਤੇ ਹਲੇ ਮਤਲਬ ਲੇਡੀਜ਼ ਨਹੀਂ ਸ਼ੁਰੂ ਕਰਿਆ।
ਨਾ, ਲੇਡੀਜ਼ ਕਰ ਦਾਂਗੇ ਗਰਮੀ ਦੇ ਵਿੱਚ।
ਓਕੇ।
ਲੇਡੀਜ਼ ਦੀਆਂ ਅਸੈਸਰੀ ਜਿਵੇਂ ਗੋਗਲ ਵਗੈਰਾ, ਵਾਚ ਤੇ ਪਰਸ, ਇਦਾਂ ਦਾ ਸਾਰਾ ਕੁਝ ਹੈਗਾ।
ਹੂੰ ਠੀਕ ਹੈ।
ਜ਼ਿਆਦਾ ਇਸ ਟਾਈਮ ਜ਼ੋਰ ਬੱਚੇ ਤੇ ਹੀ ਆ,
ਇਹ ਬੱਚਿਆਂ ਦਾ ਮਤਲਬ ਸਿਆਲ ਦਾ ਹਲੇ ਫਿਲਹਾਲ, ਸਰਦੀ ਦਾ ਆਪਾਂ ਨੇ ਸਾਰਾ ਹਨਾ ਸਟਾਕ ਰੱਖਿਆ ਵਾ।
ਸਰਦੀ ਦਾ। ਹਾਂ ਬਿਲਕੁਲ, ਹਾਂਜੀ ਹਾਂ
ਤੇ ਬੱਚਿਆਂ ਦਾ ਵੀ ਖੁਸ਼ਪ੍ਰੀਤ ਇੱਧਰ ਨੂੰ ਆ ਕੇ ਦਿਖਾ ਦੇ ਕਿੰਨੇ ਸੋਹਣੇ ਸੋਹਣੇ ਮਤਲਬ ਬੱਚਿਆਂ ਦੇ ਹਨਾ ਆਰਟੀਕਲ ਜਿਹੜੇ ਡਿਸਪਲੇ ਕਰੇ ਹੋਏ ਆ। ਉਹਦੇ ਅੱਗੇ ਜਾਕਟਾਂ
ਬਿਲਕੁਲ। ਇਹ ਤੁਸੀਂ ਇਹ ਲਾ ਲਓ ਫਸਟ ਕਾਪੀ ਵਾਲਾ ਕੰਮ ਕਰਿਆ।
ਫਸਟ ਕਾਪੀ, ਤੇ ਵੀਰ ਕਹਿੰਦਾ ਵੀ ਜੈਨੂਅਨ ਚੀਜ਼ ਦੇਣੀ ਆ ਆਪਾਂ ਨੇ ਜਿੰਨੀ ਵੀ ਦੇਣੀ ਹੈ।
ਇਹਦਾ ਕੀ ਹੁੰਦਾ ਹੈ ਦਿਲਪ੍ਰੀਤ, ਜਦੋਂ ਅਸੀਂ ਆਪਣੇ ਬੱਚੇ ਲਈ ਵੀ ਨਾ ਬਾਜ਼ਾਰ ਚੋਂ ਸਮਾਨ ਲੈਣ ਜਾਂਦੇ ਸੀਗੇ, ਆਪਣੇ ਕੀ ਆ ਬੱਚੇ ਦਾ ਸਮਾਨ ਡੱਬੇ ਵਾਲਾ ਮਿਲਦਾ, ਛੋਟੇ ਛੋਟੇ ਦੇਸੀ ਜਿਹੇ ਬ੍ਰਾਂਡ ਹੁੰਦੇ ਨੇ।
ਹੂੰ ਹੂੰ ਬਿਲਕੁਲ। ਹਾਂਜੀ ਹਾਂਜੀ
ਅਸੀਂ ਨੇ ਜਿੱਦਾਂ ਉੱਧਰ ਕੀਤਾ ਜੈਂਟਸ ਦੇ ਵਿੱਚ ਫਸਟ ਕਾਪੀ ਰੱਖਿਆ, ਇੱਧਰ ਬਿਲਕੁਲ ਇਹ ਜੈਨੂਅਨ ਮਾਲ ਆ। ਦੇਖੋ ਗਰਲਿਸ਼ ਦੀਆਂ ਆਈਟਮਾਂ
ਜੀ। ਤੇ ਆ ਗੁੜੀਆਂ ਦੇ ਕੱਪੜੇ ਦੇਖੋ ਨਾ ਕਿੰਨੇ ਸੋਹਣੇ ਲੱਗੇ ਹੋਏ ਨੇ ਜੈਕਟਾਂ।
ਓਕੇ ਰਿਪੋਰਟ, ਜਿੱਦਾਂ ਕਿ ਆਹ ਦੇਖੋ, ਇਹ ਸੇਮ ਜੈਕਟ ਉਧਰ ਵੀ ਪਈ ਆ।
ਬਿਲਕੁਲ। ਨਹੀਂ, ਇਹ ਚੀਜ਼ਾਂ ਦੇਖੀਆਂ ਵੀ ਨਹੀਂ ਤੇ ਦੇਖ ਮੈਂ ਵੀ ਪਹਿਲੀ ਵਾਰ ਹੀ ਰਿਹਾ ਇਹ ਜਿਹੜੀ ਇਹ ਆਰਟੀਕਲ ਦੇਖ ਰਿਹਾ ਮੈਂ।
ਹਾਂ, ਐਨ ਵਧੀਆ ਵਾਲਾ ਮਾਲ ਆ। ਦੇਖੋ, ਹਾਫ ਬਾਜੂ ਜੈਕਟ ਆ ਬਰਬਰੀ ਦੀ, ਓਕੇ ਰਿਪੋਰਟ ਪੀਸ ਨੇ।
ਆਪਾਂ ਹੁਣ ਹਾਂ ਬਰਬਰੀ ਦੀ। ਇਹ ਮਤਲਬ ਇਹਨਾਂ ਦੇ ਜੋ ਰੇਟ ਰੂਟ ਲੱਗਿਆ ਵਾ, ਇਹ ਨੈਟ ਤਾਂ ਨਹੀਂ ਹੈ ਜੋ ਇਹਨਾਂ ਦੇ?
ਨਾ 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 ਨਾ, ਇਹ ਚੋਂ ਡਿਸਕਾਊਂਟ ਹੋਏਗਾ, ਡਿਸਕਾਊਂਟ ਹੋਏਗਾ
ਇਹ ਚੋਂ ਡਿਸਕਾਊਂਟ ਮਿਲ ਕੇ ਹੀ ਹੈ ਵੀ ਜਿਵੇਂ 20 30% 50% ਹੈ ਨਾ ਜਿਵੇਂ।
20%। ਅਸੀਂ ਆਪਣਾ ਮਾਰਜਨ ਨੇ 10% ਰੱਖਿਆ ਕਿਉਂਕਿ ਇਹ ਸਟੋਰ ਹਲੇ ਨਵਾਂ ਕੀਤਾ, ਪਹਿਲਾਂ 10% ਸੀਗਾ ਮਾਰਜਨ, ਕਿਉਂਕਿ ਹੁਣ
ਠੀਕ ਹੈ, ਓਕੇ ਓਕੇ, ਠੀਕ ਹੈ। ਮੈਨੂੰ ਐਂ ਵੀ ਲੱਗਦਾ ਵੀ ਇੱਧਰ ਆਪਣੇ ਜਿੱਥੇ ਹੁਣ ਲੋਕੇਸ਼ਨ ਬੱਚਿਆਂ ਵਾਲੀ ਪੈਂਦੀ ਹੈ, ਇੱਥੇ ਕੋਈ ਬੱਚਿਆਂ ਵਾਲਾ ਹੋਰ ਹੈ ਵੀ ਨਹੀਂ ਹੈ ਨਾ ਲਾਗੇ ਤਾਗੇ ਕੋਈ ਬੱਚਿਆਂ ਦਾ, ਹਨਾ?
ਨਾ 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 ਨਾ, ਇੱਥੇ ਬੱਚਿਆਂ ਵੀਰੇ ਪਹਿਲੀ ਗੱਲ ਤਾਂ ਸਾਡਾ ਸਮਾਨ ਹੀ ਨਹੀਂ ਕਿਸੇ ਨਾਲ ਮਿਲਦਾ ਹੈਗਾ।
ਹੂੰ
ਸਾਡੇ ਕੋਲ ਜਿੰਨੇ ਵੀ ਕਸਟਮਰ ਆਏ ਆ, ਸਾਰੇ ਇਹੀ ਕਹਿੰਦੇ ਨੇ ਵੀ ਸਾਨੂੰ ਆਹ ਚੀਜ਼ਾਂ ਕਦੇ ਮਿਲੀਆਂ ਹੀ ਨਹੀਂ ਹੈਗੀਆਂ ਬਿਨਾਂ ਬ੍ਰਾਂਡ ਤੋਂ।
ਹੂੰ ਇਹ ਜੋ ਆਰਟੀਕਲ ਉਰੇ ਪਏ ਹੈ, ਬਿਲਕੁਲ ਬਿਨਾਂ ਬ੍ਰਾਂਡ ਤੋਂ।
ਹਾਂ, ਬਿਨਾਂ ਬ੍ਰਾਂਡ ਤੋਂ, ਮਤਲਬ ਜੈਕਟਾਂ ਜੂਕਟਾਂ, ਆਹ ਦੇਖੋ ਗਰਲੀ ਜੈਕਟਾਂ ਐਵੇਂ ਦੀਆਂ,
ਹਾਂ, ਜਿਹੜੀ ਜ਼ਿਆਦਾਤਰ ਬੱਚਿਆਂ ਦੀ ਸਮਾਨ ਹੈ, ਹਲੇ ਹੌਲੀ ਹੌਲੀ ਹੁਣ ਤੁਸੀਂ ਲੇਡੀਜ਼ ਸਟਾਰਟ ਕਰ ਲੈਣਾ।
ਸਾਰਾ ਬੱਚੇ ਦਾ।
ਠੀਕ ਹੈ।
ਉਧਰ ਤੁਹਾਨੂੰ ਬॉयਜ਼ ਦੀ ਆਈਟਮਾਂ ਦਿਖਾਉਣਾ ਬਹੁਤ।
ਆਹ ਚੀਜ਼ ਬੜੀ ਟ੍ਰੈਂਡਿੰਗ ਵਾਲਾ ਹਨਾ ਚੀਜ਼ ਬਣੀ ਪਈ ਹੈ ਇਹ ਜੋ ਮਤਲਬ ਸਟੱਫ ਹੈ ਇਹਦਾ ਇਹ ਇਹਨੂੰ ਕੀ ਕਹਿ ਦਿੰਦੇ ਆਪਾਂ ਸਟੱਫ ਹੈ ਜਿਹੜਾ?
ਆਹ ਦੇਖੋ, ਬਿਲਕੁਲ ਇਹ ਫਸਟ ਕੁਆਲਿਟੀ। ਇਹ ਅੱਪਰ ਆ ਗਿਆ ਗਰਲਿਸ਼, ਗਰਲਿਸ਼ ਬॉय ਸਾਰਾ ਚੱਲੀ ਜਾਏਗਾ।
ਓਕੇ। ਹੂੰ
ਬੇਟੇ ਆਹ ਫੜਾਈ, ਆਹ ਰੈੱਡ, ਆਹ ਚੀਜ਼ਾਂ ਦੇਖੋ,
ਵੀ ਜਣੀ ਆਈਟਮਾਂ ਮੁੱਕਣ ਦਾ ਨਾਂ ਨਹੀਂ ਲੈਂਦੀਆਂ, ਬੰਦਾ ਆ ਕੇ ਇੱਥੇ ਉਲਝੇ ਜਾਂਦਾ ਵੀ ਮੈਂ ਲੈਣ ਕੁਛ ਆਇਆ ਤੇ ਹੁਣ ਲੈ ਕੇ ਕੀ ਜਾਵਾਂ, ਹਨਾ?
ਮਤਲਬ ਆਹ ਚੀਜ਼ਾਂ ਦੇਖੋ, ਇਹ ਚੀਜ਼ਾਂ ਮਿਲ ਹੀ ਨਹੀਂ ਸਕਦੀਆਂ ਸਰਹੰਦ ਦੇ ਵਿੱਚ।
ਹੂੰ
ਬਾਕੀ ਆ ਜਾਓ, ਤੁਹਾਨੂੰ ਬॉयਜ਼ ਦੀ ਇੱਕ ਦੋ ਚੀਜ਼ਾਂ ਦਿਖਾਉਣਾ।
ਤੇ ਇਹ ਜਿਹੜੇ ਬਲੇਜ਼ਰ ਬਲੂਜ਼ਰ ਪਏ ਨੇ, ਇਹਨਾਂ 'ਚ ਬੱਚਿਆਂ ਦਾ ਵੀ ਹੁੰਦਾ?
ਆਹ ਦੇਖੋ, ਨਾ ਨਾ, ਇਹ ਜੈਂਟਸ ਆ। ਇਹ ਹਲੇ ਆਪਾਂ ਕੈਜੂਅਲ ਹੀ ਸ਼ੁਰੂ ਕਰਿਆ, ਪਾਰਟੀ ਵੀਅਰ ਇਹਦੇ ਵਿੱਚ ਅਗਲੇ ਸਾਲ ਕਰਾਂਗੇ, ਕਿਉਂਕਿ ਹਲੇ ਸਟਾਰਟਿੰਗ ਸੀ ਨਾ, ਪਹਿਲਾ ਸਾਲ ਸੀਗਾ, ਪਰ ਰਿਸਪੌਂਸ ਇੰਨਾ ਕੁ ਵਧੀਆ ਆਇਆ, ਖੁਸ਼ ਹੋਏ ਪਏ ਨੇ ਸਾਰੇ।
ਓਕੇ, ਠੀਕ ਹੈ। ਹੂੰ ਨਹੀਂ, ਪਿੰਡ ਵਾਲੇ ਆਉਣਗੇ, ਆਪਾਂ ਨੇ ਹੁਣ ਸੱਦਣਾ ਉਹਨਾਂ ਨੂੰ ਵੀ ਭਾਈ ਆਇਓ ਤੁਸੀਂ ਜ਼ਰੂਰ, ਤੁਹਾਨੂੰ ਆਪਾਂ ਕੁਆਲਿਟੀ ਵੀ ਦੇਣੀ ਹੈ।
ਰੇਟ ਕੀ ਹੈ ਇਹਦਾ? ਰੇਟ ਦੇਖੋ, ਇਹ ਹੈਗਾ ਸਿਰਫ ਟਰੈਕ ਸੂਟ 795 ਰੁਪਏ ਦਾ, ਇਹ ਚੋਂ 20% ਲੈਸ ਆ ਅੱਗੇ।
ਓਕੇ। ਤੇ ਮਤਲਬ ਹੈ ਵੀ ਦੇਖਣ ਨੂੰ ਦੇਖ ਵਿੱਚੋਂ ਖੁਸ਼ਪ੍ਰੀਤ ਨੇੜੇ ਤੇ ਮਾੜਾ ਜਿਹਾ ਜ਼ੂਮ ਕਰਕੇ ਦਿਖਾ, ਵਿੱਚੋਂ ਪੂਰੇ ਹੈਵੀ ਨੇ, ਬੱਚੇ ਦੇ ਪਾਇਆ ਵਾ ਵੀ ਹੈ ਨਾ, ਹੈ ਜੈਨੂਇਨ ਜਿਹਾ ਲੱਗਣਾ ਵੀ ਹਾਂ ਵੀ ਵਿੱਚੋਂ ਨਾ ਠੰਡ ਨੂੰ ਨੇੜੇ ਆਉਣ ਦੇਣਾ।
ਹਾਂ, ਆਹ ਦੇਖੋ,
ਕੰਬਲਾਂ ਵਰਗੇ ਤਾਂ ਟਰੈਕ ਸੂਟ ਪਏ ਨੇ ਪੂਰੇ।
ਇਹ ਆਰਟੀਕਲ ਪਿੱਛੇ ਇੰਨਾ ਕੁ ਜ਼ਿਆਦਾ ਡਿਮਾਂਡ ਸੀਗੀ ਵੱਡਿਆਂ ਦੇ ਵਿੱਚ ਵੀ ਨਾ, ਇਹ ਸਾਰਾ ਬੱਚੇ ਬੁੱਚਿਆਂ 'ਚ ਬਹੁਤ ਘੈਂਟ ਘੈਂਟ ਚੀਜ਼ਾਂ ਨੇ।
ਹੂੰ ਸਾਰੀਆਂ ਫਸਟ ਕਾਪੀ ਨੇ ਆਪਣੇ ਕੋਲ,
First copy A to Z,
ਜਾਂ ਗਾਰੰਟੀ ਵਾਰੰਟੀ ਇਹਨਾਂ ਦੀ ਵੀ ਫੁੱਲ ਹੈ।
full guarantee, full. ਕੁਛ ਵੀ ਹੋ ਗਿਆ ਬੱਚੇ ਦੇ ਤਾਂ ਤੁਸੀਂ ਇਹ ਲਾ ਲਓ ਵੀ 5 ਸਾਲ ਦੀ ਗਾਰੰਟੀ ਆ, ਆਣਾ ਹੀ ਉਹਦੇ ਸਾਲ 2 ਸਾਲ ਹੁੰਦਾ।
ਉਹ ਉਹਦੇ ਸਾਲ 2 ਸਾਲ ਦੇ ਬਾਅਦ ਬੱਚਾ ਵੱਡਾ ਹੋ ਜਾਂਦਾ।
ਇਹ ਲਾ ਲਓ, ਕੁਛ ਵੀ ਹੋ ਗਿਆ ਇੱਥੇ ਰੱਖ ਦਿਓ
ਹਾਂ ਬਿਲਕੁਲ। ਤੇ ਇਸ ਤੋਂ ਇਲਾਵਾ ਅੱਗੇ ਆਪਾਂ ਦੇਖੀਏ ਹੋਰ ਬੱਚਿਆਂ ਦੇ ਪਾਰਟੀ ਦੇ ਅੱਗੇ ਕੱਪੜੇ, ਅੱਗੇ ਜੀਨਸ ਵਗੈਰਾ ਪਈਆਂ ਅੱਗੇ ਬਹੁਤ ਹਨਾ, ਸ਼ਰਟਾਂ ਪਈਆਂ ਨੇ ਜਿੱਦਾਂ ਦੇ ਮਰਜ਼ੀ।
ਵਿੱਚ। ਆਹ ਦੇਖੋ ਸਾਰਾ, ਦੇਖੋ ਸੀਕੇ ਦੀ ਸ਼ਰਟ ਆ ਕਟਰਾਈ ਦੇ ਵਿੱਚ।
ਠੀਕ। ਅੱਛਾ, ਕਟਰਾਈ ਦਾ ਬੱਚਿਆਂ ਦਾ ਵੀ ਆ ਗਿਆ।
ਆਹ ਦੇਖੋ ਕੋਟੀਆਂ ਜਿਵੇਂ ਬॉयਜ਼ ਆਉਂਦੀਆਂ ਨੇ ਸੇਮ ਡਿੱਟੋ।
ਹੂੰ
ਆਹ ਦੇਖੋ ਹੁੱਡੀ ਕਿੰਨੀ ਸੋਹਣੀ ਆ, ਨਾਈਕ ਦੀ ਹੁੱਡੀ ਆ। ਤੁਸੀਂ ਆਹ ਆ, ਮਤਲਬ ਡੀਸੈਂਟ ਚੀਜ਼ਾਂ ਹੋਣਗੀਆਂ, ਤੁਹਾਡੀ ਰੂਹ ਖੁਸ਼ ਹੋਏਗੀ।
ਹਾਂ,
ਆ ਦੇਖੋ ਛੋਟੇ ਬੱਚਿਆਂ ਲਈ।
ਰੂਹ ਖੁਸ਼ ਹੋ ਗਈ। ਅੱਜ ਦੇ ਵੀ ਸੁਣੋ ਭਾਈ, ਇਹ ਵੀ ਬਹੁਤ ਟਾਈਮ ਦਾ ਦਿੱਤਾ ਹੋਇਆ ਬੰਦਾ, ਇਹ ਵੀ ਚੀਜ਼ਾਂ ਦਿਖਾ ਰਿਹਾ। ਅੱਛਾ, ਹੁਣ ਤੂੰ ਇੱਕ ਵਾਰ ਕਹਿ ਦੇ ਵੀਡੀਓ ਚ ਨੂੰ ਸਾਰਿਆਂ ਨੂੰ ਵੀ ਜ਼ਰੂਰ ਆਓ।
ਜ਼ਰੂਰ ਆਓ ਜੀ, ਸਭ ਤੋਂ ਵਧੀਆ ਸਰਹੰਦ ਚ ਤੋਲਤੀ ਆ।
ਹਾਂ ਹਾਂ, ਸਰਹੰਦ ਦੇ ਵਿੱਚ ਹੈ ਤੇ ਕਿ ਮੈਂ ਹੀ ਡੀਲ ਕਰੂੰਗਾ
ਹਾਂ,
ਸਰਹੰਦ ਦੇ ਵਿੱਚ ਮੈਂ
ਸਾਰਿਆਂ ਨੂੰ।
ਉਰੇ ਤਾਂ ਤੁਸੀਂ ਬੈਠੋਗੇ।
ਡੀਲ ਕਰਾਂਗਾ।
ਹਾਂ, ਇੱਥੇ ਸਾਰਿਆਂ ਨੂੰ ਇਹ ਨਹੀਂ ਡੀਲ ਕਰਨਾ ਬਾਈ, ਛੋਟੇ ਨੇ, ਛੋਟਾ ਸੋਨੀ ਭਾਈ ਹੈ ਸਾਡਾ।
ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਆ।
ਨਹੀਂ ਬਹੁਤ।
ਮਨੀ, ਲੌਂਗ ਕੋਟ ਦਾ ਪੀਸ ਦੇਈਂ ਪੁੱਤਰ ਇੱਕ। ਇਹ ਦੇਖੋ, ਇਹ ਵੀਰੇ ਇਹਦੀ 5 ਸਾਲ ਦੀ ਗਾਰੰਟੀ ਹੈ ਇਹਦੀ ਵੀ, ਕੋਈ ਇਹ ਤੇ ਬੂਰ ਨਹੀਂ ਆਊਗਾ।
ਓਕੇ,
ਸਟੱਫ ਇੰਨਾ ਕੁ ਸੋਹਣਾ ਹੈ, ਮਤਲਬ ਆਹ ਦੇਖਿਓ, ਬੈਕ ਸਾਈਡ ਦੇਖੋ, ਲੌਂਗ ਕੋਟ ਪਿੱਛੋਂ ਐਡਜਸਟੇਬਲ ਆ ਤੇ ਆਹ ਚੀਜ਼ ਡੀਸੈਂਟ ਚੀਜ਼ ਆ।
ਲੌਂਗ ਕੋਟ ਆ ਗਿਆ ਪੂਰਾ। ਹਾਂ, ਠੀਕ ਹੈ, ਬਿਲਕੁਲ ਲੇਟੈਸਟ ਜਿਹਾ ਆ ਗਿਆ ਇਹ।
ਹਾਂ, ਇਹਦੇ 'ਚ ਘੱਟੋ ਘੱਟ 10 ਕਲਰ ਨੇ।
ਇਹ ਇਹੀ ਲੌਂਗ ਕੋਟ ਦੇ ਵਿੱਚ ਆਪਣੇ ਕੋਲ ਇਹੀ ਡਿਜ਼ਾਈਨ।
ਹਾਂ, ਹੈਗਾ ਇਹ। ਆਹ ਦੇਖੋ, ਸੈਮੀ ਲੌਂਗ ਆ, ਇੱਥੋਂ ਤੱਕ ਹੋਏਗਾ, ਗੋਡਿਆਂ ਤੱਕ, ਗੋਡਿਆਂ ਤੋਂ ਉੱਤੇ ਤੱਕ।
ਠੀਕ ਹੈ, ਠੀਕ ਹੈ। ਇੱਕ ਤਾਂ ਬਹੁਤਾ ਲੌਂਗ ਚੱਲ ਜਾਂਦਾ ਸੀ ਕੰਮ, ਇਹ ਸੈਮੀ ਲੌਂਗ ਆ ਗਿਆ ਆਪਣਾ।
ਨਾ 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 ਨਾ, ਇਹ ਸੈਮੀ ਲੌਂਗ ਆ। ਹਾਂ, ਸੈਮੀ ਲੌਂਗ ਆ।
ਇਹਦੇ ਚ ਕਲਰ ਆਪਣੇ ਕੋਲ 8-10 ਪਏ ਨੇ, 10 ਕਲਰ ਪਏ ਆ, ਡਿਜ਼ਾਈਨ ਇਹੀ।
10 ਕਲਰ ਨੇ। ਹਾਂ, ਫੁੱਲ ਬ੍ਰੈਡ। ਆਪਣੇ ਕੋਲ ਇੱਕ ਇਹ ਚੀਜ਼ ਦੀ ਲੌਂਗ ਕੋਟ ਹੋ ਗਿਆ, ਬਲੇਜ਼ਰ ਹੋ ਗਿਆ ਤੇ ਕੋਟ ਪੈਂਟ ਹੋ ਗਿਆ ਤੇ ਬਾਸਕਟ।
ਬਾਸਕਟਾਂ ਹੋ ਗਈਆਂ।
ਇਹ ਚਾਰ ਚੀਜ਼ਾਂ 'ਚ ਤਾਂ ਇੰਨੀ ਕੁ ਵੈਰਾਈਟੀ ਆ, ਗੱਲਾਂ ਛੱਡ ਦਿਓ।
ਹਾਂ, ਨਹੀਂ ਬਿਲਕੁਲ ਮੈਂ।
ਆਪਾਂ ਗਾਰੰਟੀ ਦਿੰਦੇ ਆ ਵੀ ਜਿਵੇਂ ਟੇਲਰ ਤੋਂ ਸਟਿਚ ਕਰਾਉਂਦੇ ਆ, ਸੇਮ ਡਿਟੋ ਫਿਟਿੰਗ ਆਊਗੀ।
ਤੇ ਇਹ ਆਪਣਾ ਦੂਜਾ ਨਾਰਮਲ ਬਲੇਜ਼ਰ ਟਾਈਪ ਆ ਗਿਆ ਹੈ ਨਾ ਕਮਿੰਗ।
ਇਹ ਬਲੇਜ਼ਰ ਟਾਈਪ ਆ ਗਿਆ, ਆਹ ਦੇਖੋ।
ਠੀਕ ਹੈ, ਇਹਦੇ 'ਚ ਵੀ ਆਪਣੇ ਕੋਲੇ 10 ਕਲਰ ਪਏ ਨੇ।
ਇਹਦੇ ਇੱਕ ਲਾਈਟ ਕਲਰ ਦਿਓ ਇਹਦਾ।
ਇਹਦਾ ਬੈਕ ਕਰਿਓ, ਬੈਕ ਤੋਂ ਕਿੱਦਾਂ?
ਇਹ ਬੈਕ ਸਿੰਪਲ ਆ ਤੇ ਤੁਹਾਨੂੰ ਇਹਦਾ ਲਾਈਟ ਕਲਰ ਦਿਖਾਣਾ, ਇਹ 'ਚ ਪਤਾ ਨਹੀਂ ਚੱਲ ਰਿਹਾ।
ਅੱਛਾ, ਬੈਕ ਸਿੰਪਲ ਆ ਗਿਆ। ਠੀਕ ਹੈ। ਅੱਛਾ, ਬਲੇਜ਼ਰ ਮਤਲਬ ਇੱਧਰ ਵੀ ਰੱਖੇ ਹੋਏ ਨੇ, ਉੱਧਰ ਵੀ ਪਏ ਨੇ ਤੇ ਇੱਧਰ ਵੀ ਨੇ।
ਹਾਂ, ਇਹ ਜਗ੍ਹਾ ਘੱਟ ਗਈ ਸੀ ਉੱਧਰ।
ਓਕੇ ਓਕੇ,
ਇਹਦੀ ਆਹ ਚੀਜ਼ ਦੇਖੋ ਉਰੇ, ਇਹਦੇ ਆਹ ਡਿਜ਼ਾਈਨ ਬਣਾਇਆ ਬਰਫੀ ਕੱਟ ਪਾਕਟ ਦੇ ਉੱਤੇ ਤੇ ਆਹ ਜੇਬਾਂ ਨੇ ਇਹਦੇ ਉਰੇ।
ਹਾਂ, ਪੋਕਟ ਤੇ
ਆਹ ਚੀਜ਼ ਬਹੁਤ ਡੀਸੈਂਟ ਆ। ਇਹ ਆਪਣੇ ਕੋਲ ਰਿਪੀਟ ਆਇਆ।
ਜੀ, ਰਿਪੀਟ ਚ।
ਇਹਦੇ 'ਚ 12 ਕਲਰ ਅਵੇਲੇਬਲ ਨੇ।
ਆ ਹੁਣ ਦਸੰਬਰ ਤੋਂ ਬਾਅਦ ਹੁਣ ਵਿਆਹਾਂ ਦਾ ਫੇਰ ਜ਼ੋਰ ਪੈਣਾ ਹਨਾ,
ਵੀਰੇ ਫੁੱਲ ਉਧਰ ਅੱਜ ਘੱਟੋ ਘੱਟ ਅਸੀਂ ਨੇ 7-8 ਬਲੇਜ਼ਰ ਹੀ ਵੇਚੇ ਆ। ਹਲੇ ਟਾਈਮ ਦੇਖੋ ਕੀ ਹੋਇਆ, 12-1 ਵਜੇ ਆਪਣਾ ਬਲੇਜ਼ਰ ਕੋਟ ਪੈਂਟ ਚੱਲ ਰਿਹਾ।
ਹਜੇ ਟਾਈਮ ਥੋੜਾ ਹੋਇਆ। ਬਿਲਕੁਲ ਬਿਲਕੁਲ, ਦੇਖੋ ਚੰਗੀ ਚੀਜ਼ ਹੈ, ਬੰਦਾ ਆਉਂਦਾ ਮੁੜ ਕੇ ਹਨਾ।
ਹਾਂ, ਮਤਲਬ ਕਲਰ ਸਾਰਿਆਂ ਦੇ ਵਿੱਚ ਕਲਰ ਹੋਣਗੇ।
ਤੇ ਸਾਡਾ ਵੀ ਅੱਜ ਇੱਥੇ ਆਉਣ ਦਾ ਇਹੀ ਕਾਰਨ ਹੈ ਵੀ ਆਉਣਾ ਇੱਕ ਤਾਂ ਵੀਰ ਸਾਡੇ ਪਿੰਡੋਂ ਹੈ ਨਾ, ਸਾਡੇ ਪਰਿਵਾਰ ਚੋਂ ਹੈ, ਤੇ ਨਾਲੇ ਵਧੀਆ ਕੰਮ ਕਰ ਰਹੇ ਹੈ ਤੇ ਕੁਆਲਿਟੀ ਪੱਖੋਂ ਹੈ ਨਾ। ਬਾਕੀ ਪਿੰਡ ਵਾਲਿਆਂ ਨੂੰ ਕੀ ਹੁੰਦਾ, ਇਸੀ ਚੀਜ਼ ਦਾ ਹੁੰਦਾ ਵੀ ਸਾਡਾ ਕੋਈ ਆਪਣਾ ਉੱਥੇ ਬੈਠਾ ਹੈ ਹਨਾ।
ਬਿਲਕੁਲ ਬਿਲਕੁਲ, ਪਿੰਡਾਂ ਵਾਲਿਆਂ ਦਾ ਆਪਾਂ ਖਾਸ ਮਾਣ ਕਰਾਂਗੇ।
ਹੁਣ ਬਾਜ਼ਾਰ ਦੇ ਵਿੱਚ ਖਾਸ। ਹਾਂਜੀ, ਬਾਕੀ ਤੁਸੀਂ ਕੁਝ ਕਹਿਣਾ ਚਾਹੋਗੇ? ਲੋਕੇਸ਼ਨ ਆਪਣੀ ਦੱਸ ਦਿਓ ਵੀ ਕੀ ਕੀ ਕੁਆਲਿਟੀਆਂ ਨੇ, ਤੁਸੀਂ ਵੀ ਮਾੜਾ ਜਿਹਾ।
ਲੋਕੇਸ਼ਨ ਪੈਂਦੀ ਨੀਅਰ ਸ਼ਿਵ ਸ਼ਕਤੀ ਦੇ ਕੋਲ ਪਾਰਕ ਹੈ ਮਿਊਨਸੀਪਲ ਦਾ, ਉਹਦੇ ਬਿਲਕੁਲ ਆਪੋਜ਼ਿਟ ਸਾਈਡ 'ਤੇ ਹੈ ਜੀ ਇਹ।
ਜੀ
ਆਪਣੇ ਕੋਲ ਲੇਡੀਜ਼ ਬੈਗਸ, ਅਸੈਸਰੀ ਲਾਈਕ ਜਿਵੇਂ ਵਾਚਿਸ ਹੋ ਗਈਆਂ, ਗਲਾਸਿਸ ਹੋ ਗਈਆਂ, ਸਭ ਅਵੇਲੇਬਲ ਹੈ। ਬਾਕੀ ਬੱਚਿਆਂ ਦਾ ਟੋਟਲੀ ਜੀ ਡਿਪਾਰਟਮੈਂਟ ਹੈ।
ਜੀ, thank you.
Thank you.
ਅੱਛਾ ਚਲੋ, ਘੜੀਆਂ ਦਿਖਾ ਰਿਹਾ ਵੀ ਹੁਣ ਪੈਰੀ।
ਆ ਦੇਖੋ ਜੀ, ਨਿਊ ਨਿਊ ਮਾਲਾ ਲਈ ਨਿਊ ਧੜੀ ਆਈ ਆ ਜੀ।
ਇਹ ਡਾਇਮੰਡ ਬਹੁਤ ਲੱਗੇ ਹੋਏ ਆ ਤੇ ਕਿਤੇ ਡੁਪਲੀਕੇਟ ਤਾਂ ਨਹੀਂ ਦੇਈ ਜਾਏਗਾ ਹੁਣ ਸਾਨੂੰ?
ਆਹ ਇਹ ਨਾ
ਇਹ ਰੋਲੈਕਸ ਦੀ ਹੈ ਪੈਰੀ ਇਹ।
ਨਹੀਂ ਚੱਲ ਵਧੀਆ ਘੜੀਆਂ ਨੇ।
ਹਾਂ, ਹਾਂ ਵਧੀਆ।
ਅੱਛਾ, ਸਾਨੂੰ ਗਾਰੰਟੀ ਵਾਰੰਟੀ ਦੇਂਗਾ ਪੈਰੀ ਘੜੀਆਂ ਦੀ ਹੁਣ ਪੂਰੀ?
ਹਾਂ, ਗਰੰਟੀ ਸਭ ਦੀ ਆ, 5 ਸਾਲ ਦੀ।
ਸਭ ਦੀ ਪੂਰੀ ਗਾਰੰਟੀ ਦੇਂਗਾ। ਅੱਛਾ, ਜਿਹੜਾ ਹੁਣ ਪਿੰਡ ਤੋਂ ਕੋਈ ਆਊਗਾ ਵੀਡੀਓ ਦੇਖ ਕੇ ਤਾਂ ਉਹਨੂੰ ਹੁਣ ਡਿਸਕਾਊਂਟ ਦੇਂਗਾ ਕੁਝ ਕਿ ਨਹੀਂ?
ਹੂੰ ਹੂੰ
ਇੱਧਰ ਦੇਖ ਕੇ ਗੱਲ ਕਰੋ।
ਹੋਊਗਾ, ਡਿਸਕਾਊਂਟ ਦਊਂਗਾ।
ਤੂੰ ਲੰਗਰ 'ਚ ਸਾਡੀ ਜਾਨ ਕੱਢਦਾ ਰਿਹਾ ਤੇ ਕਹਿ ਕਹਿ ਕੇ ਵੀ ਮੈਂ ਡਿਸਕਾਊਂਟ ਨਹੀਂ ਦੇ ਸਕਦਾ। ਕਹਿੰਦਾ ਅਸੀਂ ਪੁੱਛਦੇ ਹੁੰਦੇ ਤੇ ਵੀ ਸਾਨੂੰ ਵੀ ਡਿਸਕਾਊਂਟ ਦੇਂਗਾ, ਕਹਿੰਦਾ ਨਹੀਂ ਜੀ, ਤੁਸੀਂ ਉੱਥੇ ਹੀ ਆਇਓ ਦੁਕਾਨ ਦੇ ਵਿੱਚ।
ਨਾ ਜੀ।
ਤੇ ਬੜਾ ਸੋਹਣਾ ਹਨਾ ਕੰਮ ਲੱਗਿਆ ਹੋਇਆ, ਇਹਨੂੰ ਵੀ ਚਸਕਾ ਹੈ। ਸਕੂਲ ਤੋਂ ਛੁੱਟੀ ਹੋਈਆਂ ਨੇ ਫਿਲਹਾਲ।
ਹਾਂਜੀ ਹਾਂ, ਛੁੱਟੀਆਂ ਹੋਈਆਂ।
ਹਾਂ, ਤੇ ਪੈਰੀ ਵੀ ਇੰਟਰਸਟ ਬੜੀ ਦਿਖਾ ਰਿਹਾ।
ਆ ਦੇਖੋ ਜੀ, ਦਲਿਸ ਧੜੀਆਂ।
ਤਾਂ ਦਿਖਾ ਦਿਖਾ।
ਸਾਰਾ ਕੁਝ ਹੈਗਾ।
ਸਾਰੀਆਂ ਆਈਟਮਾਂ ਪਈਆਂ ਨੇ ਖੁਸ਼ਪ੍ਰੀਤ, ਦਿਖਾ ਦੇ।
ਬੱਚੇ ਦੀਆਂ ਵਾਚਿਸ, ਬੱਚੇ ਦੀ ਐਨਕ।
ਇਹ ਬੁਆਏਜ਼।
ਬੁਆਏਜ਼ ਦੀ ਆ ਗਈ।
ਸੇਮ।
ਸੇਮ ਸੇਮ ਆ ਗਈਆਂ, ਠੀਕ ਹੈ। ਅੱਗੇ ਆ ਬਾਇਆ ਵਾ ਪੈਰੀ ਨੂੰ ਇਹ ਵੀ ਹੈ। ਨਹੀਂ ਚਲੋ ਵਧੀਆ।
ਆ ਦੇਖੋ, ਇਹ ਦੋ ਹੋਰ ਪਿੰਕ ਕਲਰ।
ਦੋ ਪਿੰਕ ਕਲਰ ਦੀਆਂ ਆ ਗਈਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕ।